ਬਾਬੇ, ਮੇਰੇ ਅੱਗੇ ਜੇ ਕੋਈ ਗੱਡੀਆਂ ਦੀ ਹਵਾ ਕਰਦਾ ਨਾ, ਮੈਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਤੇ ਕੋਈ ਗਰੀਬੀ ਵਾਲਾ ਬੰਦਾ ਮੇਰੇ ਮੂਹਰੇ ਬਹਿ ਕੇ ਰੋਵੇ ਨਾ, ਮੈਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਦਿਲ ਇਹੋ ਜਿਹਾ ਹੋਇਆ ਪਿਆ ਕਿ ਦੋਨੇ ਚੀਜ਼ਾਂ ਦੇਖੀਆਂ ਹੋਈਆਂ, ਗਰੀਬੀ ਵੀ ਦੇਖੀ ਹੈ ਤੇ ਅਮੀਰੀ ਵੀ ਦੇਖੀ ਹੈ, ਤੇ ਕੋਈ ਫਰਕ ਹੀ ਨਹੀਂ ਪੈਂਦਾ ਯਾਰ, ਚਾਹੇ ਤੁਸੀਂ ਗਰੀਬ ਹੋ ਚਾਹੇ ਅਮੀਰ ਹੋ, ਕਿਉਂਕਿ ਜ਼ਿੰਦਗੀ ਜਿਉਣੀ ਹੈ, ਜਿਵੇਂ ਮਰਜ਼ੀ ਜਿਉ ਲਓ, ਬਸ ਭੁੱਖੇ ਨਾ ਮਰੋ। ਤੇ ਬਾਕੀ ਗੱਲ ਰਹੀ ਪੰਜਾਬ 'ਚ ਰਹਿੰਦੇ ਆ ਜਿਹੜੇ, ਉਹ ਭੁੱਖੇ ਮਰਦੇ ਵੀ ਨਹੀਂ ਕਦੇ, ਕਿਉਂਕਿ ਜੇ ਤੁਹਾਡੇ ਹੱਥ ਪੈਰ ਨੇ ਤਾਂ ਤੁਸੀਂ ਜਿਵੇਂ ਮਰਜ਼ੀ ਕਰੋ, 400-500 ਰੁਪਇਆ ਦਾ ਹੱਥ ਨੂੰ ਕਮਾ ਸਕਦੇ ਹੋ। ਤਾਂ 400-500 ਰੁਪਏ ਨਾਲ ਇੱਥੇ ਮਹੀਨਾ ਕੱਟਣਾ ਬਹੁਤ ਸੌਖਾ ਹੈ, ਕਿਉਂਕਿ 20 ਰੁਪਏ ਦਾ ਕਿੱਲੋ ਆਟਾ ਆ ਜਾਂਦਾ ਤੇ 80 ਰੁਪਏ ਦੀ ਕਿੱਲੋ ਦਾਲ ਆ ਜਾਂਦੀ ਹੈ, ਤੇ ਬਣਾ ਕੇ ਸਾਰਾ ਮਹੀਨਾ ਖਾਈ ਜਾਓ ਯਾਰ। ਪਰ ਜਿਹੜਾ ਦਿਲ ਤੇ ਮਨ ਦੇ ਦਿਮਾਗ 'ਚ ਕੀੜੇ ਵੜੇ ਹੋਏ ਨਾ, ਉਹ ਕੱਢਣੇ ਪੈਣਗੇ।